Hello, welcome you all in my channel Concept Guru A K ਤੇ ਮੈਂ ਹਾਂ ਤੁਹਾਡਾ ਹੋਸਟ ਅਸ਼ਵਨੀ ਕੁਮਾਰ। ਪਿਆਰੇ ਵਿਦਿਆਰਥੀਓ, plus one Political Science ਦਾ ਫਾਈਨਲ ਐਗਜ਼ਾਮ ਹੈ ਦੋ ਹਜ਼ਾਰ ਪੱਚੀ, ਉਹਦਾ ਇੱਕ Sample Paper ਮੈਂ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ ਵਾਂ। ਉਹਦਾ ਹੱਲ, ਛੋਟੇ ਕੁਐਸਚਨ ਦਾ ਹੱਲ, ਵੱਡੇ ਕੁਐਸਚਨ ਸਿਰਫ ਤੁਹਾਨੂੰ ਦੱਸਣੇ ਹੀ ਨੇ। ਬੇਟਾ, ਜ਼ਰੂਰੀ ਨਹੀਂ ਵੀ ਇਹੋ ਹੀ ਕੁਐਸਚਨ ਪੇਪਰ ਜਿਹੜਾ ਵਾ ਤੁਹਾਡੇ ਤੁਹਾਡਾ ਵੀ ਫਾਈਨਲ ਐਗਜ਼ਾਮ ਹੋਏ। ਹੋ ਸਕਦਾ ਤੁਹਾਡੇ ਟੀਚਰ ਨੇ, ਤੁਹਾਡੇ ਲੈਕਚਰਰ ਸਾਹਿਬਾਨ ਨੇ ਕੋਈ ਹੋਰ ਪੇਪਰ ਸੈੱਟ ਕੀਤਾ ਹੋਵੇ। ਸੋ ਇਸ ਕਰਕੇ ਇਹਨੂੰ ਇੱਕ ਪੈਟਰਨ ਦੇ ਤੌਰ 'ਤੇ ਪੇਪਰ ਲੈਣਾ ਵਾ, ਇੱਕ ਸੈਂਪਲ ਦੇ ਤੌਰ 'ਤੇ ਪੇਪਰ ਲੈਣਾ, ਠੀਕ ਹੈ। ਇਸ ਗੱਲ ਦਾ ਕੋਈ ਸ਼ਿਓਰਟੀ ਨਹੀਂ ਹੈ ਵੀ ਤੁਹਾਡੇ ਸਕੂਲ 'ਚ ਇਹੋ ਹੀ ਪੇਪਰ ਆਏਗਾ। ਸੋ let us ਸੀ, ਆਓ ਦੇਖੀਏ questions. Plus one Political Science. Okay, ਪਹਿਲਾ ਜਿਹੜਾ ਕੁਐਸਚਨ ਹੈ, ਤੁਹਾਨੂੰ ਪਤਾ ਵੀਹ ਕੁਐਸਚਨ ਆਉਂਦੇ ਨੇ ਇੱਕ ਇੱਕ ਨੰਬਰ ਦੇ, ਆਪਾਂ ਪਹਿਲੇ ਉਹ ਡਿਸਕਸ ਕਰਾਂਗੇ। ਪਹਿਲਾ ਕੁਐਸਚਨ ਹੈਗਾ, ਭਾਰਤ ਦੇ ਸੰਵਿਧਾਨ ਵਿੱਚ ਪ੍ਰਸਤਾਵਨਾ ਕਿੱਥੇ ਸ਼ਾਮਲ ਹੈ? ਆਰੰਭ ਵਿੱਚ, ਐਨ ਮੱਧ ਵਿੱਚ ਜਾਂ ਕਿੱਥੇ? ਇਹ ਆਰੰਭ ਵਿੱਚ ਹੈ ਸਹੀ ਉੱਤਰ ਇਹਦਾ। ਦੂਜਾ, ਸਰਕਾਰ ਦਾ ਕਿਹੜਾ ਅੰਗ ਝਗੜਿਆਂ ਦੇ ਨਿਪਟਾਰੇ ਲਈ ਜ਼ਿੰਮੇਵਾਰ ਹੁੰਦਾ ਹੈ? ਨਿਆਂਪਾਲਿਕਾ ਜ਼ਿੰਮੇਵਾਰ ਹੁੰਦਾ, ਸਹੀ ਆਨਸਰ। ਹੇਠ ਲਿਖਿਆਂ ਵਿੱਚੋਂ ਕਿਹੜੇ ਕਿੱਥੇ ਜੱਦੀ ਕਾਰਜਪਾਲਿਕਾ ਹੁੰਦੀ ਹੈ? ਇੰਗਲੈਂਡ ਯਾਨੀ ਬਰਤਾਨੀਆ ਵਿੱਚ ਜੱਦੀ ਕਾਰਜਪਾਲਿਕਾ ਵਾ, ਪਿਤਾ ਪੁਰਖੀ ਹੈਗੀ ਏ। ਸਰਕਾਰ ਦਾ ਕਿਹੜਾ ਅੰਗ ਕਾਨੂੰਨ ਬਣਾਉਣ ਦਾ ਕਾਰਜ ਕਰਦਾ? ਕਾਨੂੰਨ ਬਣਾਉਣ ਦਾ ਕੰਮ ਜਿਹੜਾ ਵਿਧਾਨ ਪਾਲਿਕਾ ਕਰਦੀ ਹੈ। ਚੌਥੇ ਪ੍ਰਸ਼ਨ ਦਾ ਉੱਤਰ ਵਿਧਾਨ ਪਾਲਿਕਾ। ਪੰਜਵਾਂ ਪ੍ਰਸ਼ਨ ਜਿਹੜਾ ਵੈ, ਉਹਦਾ ਆਨਸਰ ਹੈਗਾ ਵੈ, ਅਰਸਤੂ ਦਾ ਅਧਿਆਪਕ ਕੌਣ ਸੀ? ਬੇਟਾ, ਅਰਸਤੂ ਦਾ ਅਧਿਆਪਕ ਜਿਹੜਾ ਵੈ ਉਹ ਪਲੈਟੋ ਸੀ। ਛੇਵਾਂ ਪ੍ਰਸ਼ਨ, ਹੇਠ ਲਿਖੇ ਵਿੱਚੋਂ ਕਿਹੜੇ ਦੇਸ਼ ਵਿੱਚ ਇਕਾਤਮਕ ਸਰਕਾਰ ਹੈ? ਇਕਾਤਮਕ ਸਰਕਾਰ ਜਿਹੜੀ ਹੈ ਉਹ ਇੰਗਲੈਂਡ ਵਿੱਚ ਹੈ। ਭਾਰਤ ਤੇ ਅਮਰੀਕਾ 'ਚ ਸੰਘਾਤਮਕ ਹੈ, ਇੰਗਲੈਂਡ ਵਿੱਚ ਇਕਾਤਮਕ ਹੈ। ਭਾਰਤ ਕਿਹੜਾ ਕਿਹੜਾ ਧਾਰਾ ਛੂਤ ਛਾਤ ਨੂੰ ਖਤਮ ਕੀਤਾ ਗਿਆ? ਕਿਹੜੀ ਧਾਰਾ ਦੁਆਰਾ ਛੂਤ ਛਾਤ ਨੂੰ ਖਤਮ ਕੀਤਾ ਗਿਆ ਵਾ ਬੇਟਾ? ਆਰਟੀਕਲ ਸਤਾਰਾਂ ਹੈ। ਆਰਟੀਕਲ ਸਤਾਰਾਂ ਅਧੀਨ ਛੂਤ ਛਾਤ ਨੂੰ ਖਤਮ ਕੀਤਾ ਗਿਆ ਤੇ ਅਪਰਾਧ ਬਣਾਇਆ ਗਿਆ। ਅੱਠਵਾਂ ਪ੍ਰਸ਼ਨ ਹੈ, ਸੁਤੰਤਰਤਾ ਦੇ ਕਿੰਨੇ ਪੱਖ ਨੇ? ਸੁਤੰਤਰਤਾ ਦੇ ਦੋ ਪੱਖ ਹੁੰਦੇ ਨੇ, ਸਕਾਰਾਤਮਕ ਤੇ ਨਕਾਰਾਤਮਕ। ਨੌਵਾਂ ਪ੍ਰਸ਼ਨ ਹੈ, ਭਾਰਤੀ ਸੰਵਿਧਾਨ ਵਿੱਚ ਕਿੰਨੇ ਮੌਲਿਕ ਕਰਤੱਵ ਸ਼ਾਮਲ ਨੇ? ਗਿਆਰਾਂ ਮੌਲਿਕ ਕਰਤੱਵ ਸ਼ਾਮਲ ਨੇ, ਗਿਆਰਾਂ ਫੰਡਾਮੈਂਟਲ ਡਿਊਟੀਆਂ। ਦਸਵਾਂ ਪ੍ਰਸ਼ਨ ਹੈਗਾ ਬੇਟਾ, ਭਾਰਤ ਵਿੱਚ ਸੰਕਟ ਕਾਲ ਕੌਣ ਘੋਸ਼ਿਤ ਕਰਦਾ ਹੈ? ਭਾਰਤ ਦਾ ਰਾਸ਼ਟਰਪਤੀ ਸੰਕਟ ਕਾਲ ਘੋਸ਼ਿਤ ਕਰਦਾ ਹੈ। ਤਿੰਨ ਤਰ੍ਹਾਂ ਦਾ ਸੰਕਟ ਕਾਲ ਹੁੰਦਾ ਹੈ। ਗਿਆਰਾਂ ਪ੍ਰਸ਼ਨ ਹੈ, ਡੋਨਾਲਡ ਟਰੰਪ ਕਿਹੜੇ ਦੇਸ਼ ਦਾ ਰਾਸ਼ਟਰਪਤੀ ਹੈ? ਡੋਨਾਲਡ ਟਰੰਪ ਜਿਹੜਾ ਵਾ ਉਹ ਅਮਰੀਕਾ ਦਾ ਯਾਨੀ ਯੂ ਐਸ ਏ ਦਾ ਰਾਸ਼ਟਰਪਤੀ ਬਣਿਆ ਹੋਇਆ, ਦੂਜੀ ਵਾਰ ਬਣਿਆ।
ਬਾਰਾਂ ਪ੍ਰਸ਼ਨ, ਭਾਰਤ ਸਰਕਾਰ ਦਾ ਕਿਹੜਾ ਅੰਗ ਕਾਨੂੰਨ ਨੂੰ ਲਾਗੂ ਕਰਦਾ? ਬੇਟਾ, ਕਾਰਜਪਾਲਿਕਾ ਕਾਨੂੰਨ ਨੂੰ ਲਾਗੂ ਕਰਦੀ ਹੈ। ਤੇਰ੍ਹਵਾਂ ਪ੍ਰਸ਼ਨ, ਬਾਲ ਮਜ਼ਦੂਰੀ ਨੂੰ ਅਨੁਛੇਦ ਡੈਸ਼ ਰਾਹੀਂ ਬੰਦ ਕੀਤਾ ਗਿਆ। ਬੇਟਾ, ਬਾਲ ਮਜ਼ਦੂਰੀ ਨੂੰ ਆਰਟੀਕਲ ਤੇਈ ਚੌਵੀ ਜਿਹੜਾ ਸ਼ੋਸ਼ਣ ਵਿਰੁੱਧ ਅਧਿਕਾਰ ਹੈ, ਉਹਦੇ ਵਿੱਚ ਬਾਲ ਮਜ਼ਦੂਰੀ ਤੇ ਬੇਗਾਰ ਨੂੰ ਬੰਦ ਕੀਤਾ ਗਿਆ ਵਾ। ਭਾਰਤੀ ਸੰਵਿਧਾਨ ਵਿੱਚ ਡੈਸ਼ ਤੋਂ ਡੈਸ਼ ਦੋ ਘੱਟ ਗਿਣਤੀਆਂ ਨੂੰ ਮਾਨਤਾ ਦਿੱਤੀ ਗਈ ਹੈ। ਭਾਰਤ ਦੇ ਸੰਵਿਧਾਨ ਵਿੱਚ ਆਰਟੀਕਲ ਉਨੱਤੀ ਤੇ ਤੀਹ ਜਿਹੜੇ ਨੇ, ਉਹ ਘੱਟ ਗਿਣਤੀਆਂ ਨਾਲ ਸੰਬੰਧਿਤ ਨੇ, ਉਹਨਾਂ ਨੂੰ ਮਾਨਤਾ ਦਿੱਤੀ ਗਈ ਹੈ, ਸਿੱਖਿਆ ਸੰਸਥਾਵਾਂ ਖੋਲ੍ਹਣ ਦੇ ਅਧਿਕਾਰ ਦਿੱਤੇ ਗਏ ਨੇ, ਆਰਟੀਕਲ ਉਨੱਤੀ ਤੇ ਤੀਹ। ਚੌਦ੍ਹਵੇਂ ਪ੍ਰਸ਼ਨ ਦਾ ਉੱਤਰ ਉਨੱਤੀ ਟੂ ਤੀਹ। ਪੰਦਰ੍ਹਵਾਂ ਕੁਐਸਚਨ ਹੈਗਾ, ਸੁਤੰਤਰਤਾ ਦੇ ਅਧਿਕਾਰ ਅਧੀਨ ਕਿੰਨੀਆਂ ਸੁਤੰਤਰਤਾਵਾਂ ਨਾਗਰਿਕਾਂ ਨੂੰ ਦਿੱਤੀਆਂ ਗਈਆਂ ਹਨ? ਬੇਸਿਕਲੀ ਛੇ ਸੁਤੰਤਰਤਾਵਾਂ ਨਾਗਰਿਕਾਂ ਨੂੰ ਦਿੱਤੀਆਂ ਗਈਆਂ ਨੇ। ਅੰਡਰ ਆਰਟੀਕਲ ਉੱਨੀ, ਧਾਰਾ ਉੱਨੀ ਅਧੀਨ ਛੇ ਸੁਤੰਤਰਤਾਵਾਂ ਦਿੱਤੀਆਂ ਗਈਆਂ ਨੇ। ਸੋਲ੍ਹਵਾਂ ਪ੍ਰਸ਼ਨ ਹੈ, ਮੌਲਿਕ ਕਰਤੱਵ ਸ਼ਾਮਲ ਕਰਨ ਲਈ ਸੰਵਿਧਾਨ ਵਿੱਚ ਕਿਹੜੀ ਸੋਧ ਕੀਤੀ ਗਈ ਹੈ? ਬਤਾਲੀਵੀਂ ਸੋਧ, ਭਾਰਤ ਦੇ ਸੰਵਿਧਾਨ ਦੀ ਬਤਾਲੀਵੀਂ ਸੋਧ ਜਿਹੜੀ ਹੈ, ਉਹ ਨਾਲ ਰਿਲੇਟਡ ਹੈਗੀ ਹੈ। ਸਤਾਰ੍ਹਵਾਂ ਪ੍ਰਸ਼ਨ ਹੈ, ਵੋਟ ਪਾਉਣ ਲਈ ਵਿਅਕਤੀ ਦੀ ਉਮਰ ਡੈਸ਼ ਹੋਣੀ ਚਾਹੀਦੀ ਹੈ। ਅਠਾਰਾਂ ਸਾਲ। ਭਾਰਤ ਵਿੱਚ ਉਮਰ ਅਠਾਰਾਂ ਸਾਲ ਹੋਣੀ ਚਾਹੀਦੀ ਹੈ। ਕਈ ਦੇਸ਼ਾਂ 'ਚ ਹੋਰ ਵੀ ਹੈ, ਵੱਧ ਵੀ ਹੈ, ਘੱਟ ਵੀ ਹੈ। ਨੈਕਸਟ ਹੈਗਾ ਬੇਟਾ, ਅਗਲਾ ਪ੍ਰਸ਼ਨ ਹੈ, ਮੌਲਿਕ ਕਰਤੱਵ ਸ਼ਾਮਲ ਕਰਨ ਲਈ, ਸੌਰੀ, ਵੋਟ ਪਾਉਣ ਲਈ ਵਿਅਕਤੀ ਦੀ ਉਮਰ ਕਿੰਨੀ ਹੈ? ਅਠਾਰਾਂ ਸਾਲ ਆਪਾਂ ਗੱਲ ਕਰ ਲਈਏ। ਇੱਕ ਮਿੰਟ, ਨੈਕਸਟ ਕੁਐਸਚਨ ਦੇਖੀਏ। ਸਮਾਨਤਾ, ਸੁਤੰਤਰਤਾ, ਪੂੰਜੀਵਾਦ ਆਦਿ ਵਿਚਾਰ ਕਿਹੜੇ ਯੁੱਗ ਦੇ ਮੰਨੇ ਜਾਂਦੇ ਨੇ? ਯੁੱਗ ਦਾ ਮਤਲਬ ਹੁੰਦਾ ਸਦੀ ਦੀ ਗੱਲ ਹੋ ਰਹੀ ਹੈ, ਕਿਹੜੀ ਸਦੀ ਹੈ ਇਹ? ਬੇਟਾ, ਅਠਾਰ੍ਹਵੀਂ ਸਦੀ ਦੀ ਗੱਲ ਹੋ ਰਹੀ ਹੈ, ਜਦੋਂ ਸਤਾਰਾਂ ਸੌ ਉਣਾਨਵੇਂ ਦੇ ਵਿੱਚ ਫਰਾਂਸ ਦੀ ਕ੍ਰਾਂਤੀ ਹੋਈ, ਉਦੋਂ ਸਭ ਤੋਂ ਪਹਿਲੇ ਸੁਤੰਤਰਤਾ ਤੇ ਸਮਾਨਤਾ ਦੀ ਗੱਲ ਹੋਈ ਸੀ। ਸੋ ਇਸ ਕਰਕੇ ਇਹਨੂੰ ਅਠਾਰ੍ਹਵੇਂ ਯੁੱਗ ਦੀ ਜਿਹੜੀ ਮੰਨੇ ਜਾਂਦੇ ਨੇ ਸੁਤੰਤਰਤਾ ਤੇ ਸਮਾਨਤਾ। ਉੱਨੀਵਾਂ ਪ੍ਰਸ਼ਨ ਹੈ, ਲੋਕ ਸਭਾ ਦਾ ਮੈਂਬਰ ਬਣਨ ਲਈ ਡੈਸ਼ ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਲੋਕ ਸਭਾ ਦਾ ਮੈਂਬਰ ਬਣਨ ਲਈ ਪੱਚੀ ਸਾਲ ਦੀ ਉਮਰ ਹੋਣੀ ਚਾਹੀਦੀ ਹੈ। ਵੀਹਵਾਂ ਪ੍ਰਸ਼ਨ ਹੈ, ਮੌਲਿਕ ਕਰਤੱਵ ਨਿਆਂਯੋਗ ਤੇ ਨੈਤਿਕ ਹੁੰਦੇ ਹਨ, ਕੀ ਇਹ ਕਥਨ ਸਹੀ ਹੈ ਜਾਂ ਗਲਤ? ਇਹ ਕਥਨ ਸਹੀ ਹੈ। ਨਿਆਂ ਨੂੰ ਅੰਗਰੇਜ਼ੀ ਰੋਮਨ ਵਿੱਚ ਕੀ ਕਹਿੰਦੇ ਹਨ? ਨਿਆਂ ਨੂੰ ਜਸਟਿਸ ਕਹਿੰਦੇ ਆ। ਅੰਗਰੇਜ਼ੀ ਯਾਨੀ ਲੈਂਗੁਏਜ ਦੇ ਵਿੱਚ ਇਸ ਨੂੰ ਜਸਟਿਸ ਕਹਿੰਦੇ ਆ। ਇਹ ਸੀਗੇ ਬੇਟਾ ਇੱਕ ਇੱਕ ਨੰਬਰ ਦੇ ਕੁਐਸਚਨ, ਜਿਹਨਾਂ ਦੇ ਮੈਂ ਆਨਸਰ ਵੀ ਦੱਸੇ ਨੇ। ਜਿਹੜੇ ਵੱਡੇ ਪ੍ਰਸ਼ਨ ਨੇ, ਇਹ ਜ਼ਰੂਰ ਤੁਸੀਂ ਯਾਦ ਕਰਕੇ ਜਾਣਾ। ਕਈ ਵਾਰ ਇਹਨਾਂ ਵਿੱਚੋਂ ਵੀ ਕੋਈ ਪ੍ਰਸ਼ਨ ਆ ਸਕਦਾ। ਧਰਮ ਨਿਰਪੱਖ ਦਾ ਕੀ ਅਰਥ ਹੈ? ਚਾਰ ਚਾਰ ਨੰਬਰ ਦੇ ਕੁਐਸਚਨ ਨੇ। ਕਾਨੂੰਨ ਦੀ ਦੇ ਸ਼ਾਸਨ ਤੋਂ ਤੁਹਾਡਾ ਕੀ ਭਾਵ ਹੈ? ਨਾਗਰਿਕਤਾ ਦੇ ਮੂਲ ਸਿਧਾਂਤ ਤੇ ਨੋਟ ਲਿਖੋ। ਬਾਲਗ ਮਤ ਅਧਿਕਾਰ ਤੋਂ ਕੀ ਭਾਵ ਹੈ? ਸੱਭਿਆਚਾਰਕ ਤੇ ਵਿੱਦਿਅਕ ਅਧਿਕਾਰ ਤੇ ਨੋਟ ਲਿਖੋ। ਕੋਈ ਦੋ ਅੰਤਰਰਾਜ ਦੇ ਰਾਜਨੀਤੀ ਦੇ ਨਿਰਦੇਸ਼ਿਤ ਸਿਧਾਂਤਾਂ ਤੇ ਗਾਂਧੀਵਾਦੀ ਸਿਧਾਂਤ ਲਿਖੋ।
ਲੋਕ ਸਭਾ ਦਾ ਮੈਂਬਰ ਬਣਨ ਦੀਆਂ ਯੋਗਤਾਵਾਂ ਕੀ ਨੇ? ਨਾਗਰਿਕ ਅਤੇ ਵਿਦੇਸ਼ੀ 'ਚ ਅੰਤਰ ਸਪਸ਼ਟ ਕਰੋ। ਰਾਜਨੀਤਿਕ ਸੁਤੰਤਰਤਾਵਾਂ ਤੋਂ ਕੀ ਭਾਵ ਹੈ? ਇਹ ਬੇਟਾ ਚਾਰ ਚਾਰ ਨੰਬਰ ਦੇ ਕੁਐਸਚਨ ਸੀ। ਛੇ ਛੇ ਨੰਬਰ ਦੇ ਜਿਹੜੇ, ਸੌਰੀ, ਅੱਠ ਅੱਠ ਨੰਬਰ ਦੇ ਕੁਐਸਚਨ ਜਿਹੜੇ ਇਸ ਸਾਲ ਹੈਗੇ ਨੇ, ਉਹ ਹੈਗਾ ਇੱਕ ਆਦਰਸ਼ ਨਾਗਰਿਕ ਵਿੱਚ ਕਿਹੜੇ ਕਿਹੜੇ ਗੁਣ ਹੋ ਸਕਦੇ ਨੇ ਜਾਂ ਰਾਜਨੀਤਿਕ ਵਿਗਿਆਨ ਦਾ ਅਰਥ ਵਿਸਥਾਰ ਨਾਲ ਦੱਸੋ। ਦੂਜਾ, ਨਿਆਂ ਦੇ ਵੱਖ-ਵੱਖ ਪੱਖਾਂ ਦਾ ਵਰਣਨ ਕਰੋ ਜਾਂ ਰਾਜਨੀਤਿਕ ਵਿਗਿਆਨ ਦੀ ਮਹੱਤਤਾ ਬਾਰੇ ਲਿਖੋ। ਤੀਜਾ, ਭਾਰਤੀ ਸੰਵਿਧਾਨ ਵਿੱਚ ਪ੍ਰਦਾਨ ਕੀਤੀਆਂ ਗਈਆਂ ਛੇ ਸੁਤੰਤਰਤਾਵਾਂ ਦੀ ਵਿਆਖਿਆ ਕਰੋ ਜਾਂ ਗਾਂਧੀਵਾਦ ਦੇ ਉਦਾਰਵਾਦੀ ਸਿਧਾਂਤਾਂ ਵਿੱਚ ਕੀ ਅੰਤਰ ਹਨ, ਉਦਾਹਰਨਾਂ ਸਹਿਤ ਦੱਸੋ। ਇਸ ਤੋਂ ਬਾਅਦ ਬੇਟਾ ਪੈਰਾ ਹੈਗਾ ਵਾ, ਪੈਰਾ ਪੜ੍ਹ ਕੇ ਤੁਸੀਂ, ਬੜੇ ਹੀ ਸੌਖੇ ਪ੍ਰਸ਼ਨ ਨੇ, ਤੁਸੀਂ ਪੈਰੇ ਨਾਲ ਰਿਲੇਟਡ ਪੈਰੇ ਦੇ ਵਿੱਚੋਂ ਸਾਰਿਆਂ ਦੇ ਉੱਤਰ ਮਿਲ ਜਾਣਗੇ ਤੇ ਤੁਸੀਂ ਇਹਨਾਂ ਨੂੰ ਕਰਨ ਦੀ ਕੋਸ਼ਿਸ਼ ਕਰਨੀ। ਦੇਖਦੇ ਰਹੋ Concept Guru AK ਚੈਨਲ ਤੇ ਬਾਕੀ ਆਪਣੀ ਤਿਆਰੀ ਖੂਬ ਰੱਖਣੀ ਹੈ, ਵੱਧ ਤੋਂ ਵੱਧ ਪ੍ਰਸ਼ਨ ਪੜ੍ਹ ਕੇ ਜਾਣੇ ਨੇ, ਸਿਰਫ ਗੈਸ ਕੁਐਸਚਨ ਹੀ ਯਾਦ ਕਰਕੇ ਨਹੀਂ ਜਾਣਾ। ਸੋ ਦੇਖਦੇ ਰਹੋ Concept Guru AK ਚੈਨਲ। ਮੇਰੇ ਚੈਨਲ ਤੇ ਸਾਰੀਆਂ +1 ਦੀਆਂ ਵੀਡੀਓਜ਼ ਅਵੇਲੇਬਲ ਨੇ। +1 ਟੂ ਚ ਤੁਸੀਂ ਹੋ ਜਾਣਾ, ਉਦੋਂ ਵੀ ਤੁਸੀਂ ਤੁਹਾਡੀ ਲਾਈਵ ਕਲਾਸ ਲਗਾਵਾਂਗੇ। Thank you.